ਲਗਾ ਮੈਂ ਹੋਈ ਆ ਸਾਰੇ, ਚੱਲ
ਸਾਰੇ ਮਿਸਤਰੀ ਯਾਰ।
ਚਾਬੀ ਥੋੜੀ ਰੋੜ ਕੇ ਚੱਲ। ਨਸ਼ੇ ਵੇਚਦੇ ਹੋ?
ਮੇਰੇ ਮੁੰਡੇ ਦੇ ਮਰਵਾਣਾ।
ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ।
ਕੀ ਲੈਣਾ ਆ ਬੋਲ।
ਮੰਨ ਲੈਣੀ ਆ
ਯਾਰ। ਇੱਕ ਮਿੰਟ, ਲੈਣ ਕੀ ਆਇਆ ਉਹ ਬੋਲਦੇ ਬਸ।
ਬਸ ਦੱਸ ਦੇ।
ਪਹਿਲੇ ਦਿਨ ਆਇਆ, ਦੂਜੇ ਦਿਨ ਆਇਆ, ਲੈਣ ਕੀ ਆਇਆ? ਮੈਂ ਕਿਸੇ ਤੋਂ ਲਿਆ ਹੋਵੇ ਜਾਂ ਤੁਸੀਂ ਇਹ ਵੇਖ ਲਓ।
ਗਾਜਰ ਲੈਣ ਆਏ ਜੀ।
ਕਿੱਥੋਂ?
ਆਸੀ ਤੋਂ ਆਏ।
ਤੂੰ ਉਦਣ ਵੀ ਕਹਿੰਦਾ ਸੀ ਭੋਲੇਨਾਥ ਨੂੰ ਚੜਾਉਣਾ, ਫਲਾਣੇ ਨੂੰ ਚੜਾਉਣਾ, ਬਾਬਾ ਥੋਤੋਂ ਨਸ਼ਾ ਮੰਗਦਾ?
ਵੀਰੇ, ਸ਼ਿਵਰਾਤਰੀ ਕਰਕੇ।
ਨਹੀਂ, ਰੱਬ ਥੋਤੋਂ ਨਸ਼ਾ ਮੰਗਦਾ? ਆਜੋ ਆਜੋ। ਚੱਲ ਕਹਾਂ ਮੈਂ ਹੋਈ ਆ ਸਾਰੇ, ਚੱਲ।
ਸਾਰੇ ਮਿਸਤਰੀ ਯਾਰ।
ਕੀ ਕਰਨ ਆਇਆ ਸੀ ਉਰੇ? ਉਧਰ ਦੇਖ ਕੈਮਰੇ 'ਚ, ਕੀ ਕਰਨ ਆਇਆ ਸੀ ਉਰੇ?
ਪੁੜੀ ਲੈਣਾ।
ਕਾਹਦੀ ਪੁੜੀ ਲੈਣਾ ਸੀ ਦੱਸ? ਤੈਨੂੰ ਕਿਹਨੇ ਕਿਹਾ ਇੱਥੇ ਗਾਂਜਾ ਮਿਲਦਾ? ਤੁਸੀਂ ਰੋਜ਼ ਨਾਰਗਲ 'ਚ ਗੰਦ ਪਾਇਆ, ਅੱਗੇ ਲੈ ਕੇ ਜਾਂਦੇ ਹੋ।
ਕੰਮ ਤੇ ਆਉਣਾ ਯਾਰ।
ਕਿਤੇ ਕੰਮ ਤੇ ਨਹੀਂ ਜਾਣਾ ਵੀਰੇ, ਪੁਲਿਸ ਆਊਗੀ, ਫੜੀ ਜਾਂਦੇ ਨਾਲ ਦੀ ਨਾਲ ਸਮਾਨ। ਆ ਬੈਠੇ ਆ। ਪਹਿਲੀ ਵਾਰ ਤੂੰ ਮੇਰੇ ਕੋਲੇ ਆਇਆ ਵੀ ਇਹਨਾਂ ਨੂੰ ਮੈਂ ਪੈਸੇ ਦਿੱਤੇ, ਇਹਨਾਂ ਨੇ ਸਮਾਨ ਨਹੀਂ ਦਿੱਤਾ। ਸਰਪੰਚ ਤੈਨੂੰ ਸਮਾਨ ਦੇ ਪੈਸੇ ਦਵਾਊਗਾ?
ਨਹੀਂ, ਚਲੋ ਉਹ ਤਾਂ ਆਪਾਂ
ਤੈਨੂੰ ਉਦੋਂ ਮੈਂ ਜਵਾਬ ਦਿੱਤਾ ਵੀ ਪਿੰਡ 'ਚ ਮੁੜ ਕੇ ਵੜੀਂ ਨਾ।
ਠੀਕ ਹੈ ਵੀਰੇ, ਨਹੀਂ।
ਤੂੰ ਅੱਜ ਫੇਰ ਆ ਗਿਆ।
ਮੈਨੂੰ ਵੀਰੇ ਆਏਗਾ।
ਤੂੰ ਉਦਣ ਵੀ ਕਹਿੰਦਾ ਸੀ ਭੋਲੇਨਾਥ ਨੂੰ ਚੜਾਉਣਾ, ਫਲਾਣੇ ਨੂੰ ਚੜਾਉਣਾ, ਬਾਬਾ ਥੋਤੋਂ ਨਸ਼ਾ ਮੰਗਦਾ?
ਵੀਰੇ, ਸ਼ਿਵਰਾਤਰੀ ਕਰਕੇ।
ਨਹੀਂ, ਰੱਬ ਥੋਤੋਂ ਨਸ਼ਾ ਮੰਗਦਾ?
ਸ਼ਿਵ ਜੀ ਨੂੰ ਮੰਨਦੇ ਕਰਕੇ ਵੀਰੇ ਅਸੀਂ ਪੀਨੇ ਪੱਲੇ ਜੇ ਕੋਈ ਗਲਤ ਕੰਮ ਨਹੀਂ, ਕੋਈ ਚੋਰੀ।
ਨਹੀਂ, ਸ਼ਿਵ ਜੀ ਨੂੰ ਮੰਨ ਕੇ ਤੁਸੀਂ, ਸ਼ਿਵ ਜੀ ਦਾ ਹੋਰ ਬਹੁਤ ਚੀਜ਼ਾਂ ਕਹਿੰਦਾ ਸੀ, ਤੁਸੀਂ ਉਹ ਨਹੀਂ ਮੰਨ ਲਈਆਂ ਵੀ ਚੰਗੇ ਕੰਮ ਕਰ ਲਓ, ਤੁਸੀਂ ਨਸ਼ਾ ਪੀਣ ਲੱਗ ਗਏ ਸ਼ਿਵ ਜੀ ਨੂੰ ਮੰਨ ਕੇ।
ਵੀਰੇ, ਆਪਾਂ ਤਾਂ ਪੱਲੇ, ਆਪਾਂ ਕਿਹੜਾ ਕੋਈ ਚੋਰ ਹੈ ਕੋਈ ਆਏਗਾ।
ਚਾਹੇ ਚੋਰ ਆ ਚਾਹੇ ਕੁਛ ਆ, ਤੂੰ ਨਸ਼ਾ ਲੈਣ ਨਾਰਗਲ ਚ ਕਿੰਨੀ ਵਾਰ ਰੋਕਿਆ ਤੈਨੂੰ, ਨਹੀਂ ਆਉਣਾ।
ਮੈਂ ਕੀ ਲੈਣਾ ਆ?
ਕੀ ਲੈਣਾ ਆ ਬੋਲ।
ਮੰਨ ਲੈਣੀ ਆ ਯਾਰ।
ਇੱਕ ਮਿੰਟ, ਲੈਣ ਕੀ ਆਇਆ ਉਹ ਬੋਲਦੇ ਬਸ।
ਬਸ ਦੱਸ ਦੇ।
ਪਹਿਲੇ ਦਿਨ ਆਇਆ, ਦੂਜੇ ਦਿਨ ਆਇਆ, ਲੈਣ ਕੀ ਆਇਆ ਉਹ ਬੋਲਦੇ।
ਛੱਡ ਦਾਂਗੇ।
ਸਭ ਨੂੰ ਪਤਾ।
ਨਹੀਂ ਵੇ ਥਾਣੇ 'ਚ
ਮੈਂ ਆਇਆ ਪਹਿਲੇ ਦਿਨ ਪਰ।
ਗਾਂਜਾ ਲੈਣ ਆਇਆ ਹੈ?
ਹਾਂ। ਹਾਂ, ਪਰ ਆਇਆ ਪਹਿਲੇ ਦਿਨ ਮੈਨੂੰ ਤਾਂ।
ਤੈਨੂੰ ਕਿਹਨੇ ਕਿਹਾ ਗਾਂਜਾ ਮਿਲਦਾ ਉਰੇ? ਇੱਕ ਮਿੰਟ।
ਮੁੰਡੇ ਲੈ ਕੇ ਜਾਂਦੇ, ਪਤਾ ਨਹੀਂ ਇਹ ਲੈ ਕੇ ਜਾਂਦੇ।
ਹਾਂ, ਹੁਣ ਕਿਹੜੇ ਜਗਤਾਰ ਦੇ ਘਰੇ ਜਾਣਾ ਤੈਂ? ਭੇਜਾਂ?
ਨਹੀਂ ਨਹੀਂ, ਮੈਂ ਤਾਂ ਆਪ ਵੀਰੇ ਇਹਨਾਂ ਨਾਲ ਹੀ ਆਇਆ।
ਇਹਦਾ ਵੱਡਾ ਭਰਾ ਇਹਦਾ।
ਮੇਰਾ ਸਗਾ ਭਰਾ ਹੀ ਆ ਮੇਰਾ।
ਹਾਂ, ਫੇਰ?
ਤੂੰ ਤਾਂ ਜਗਤਾਰ ਦੇ ਜਾਣਾ ਸੀ।
ਨਾ ਨਾ, ਤੁਹਾਨੂੰ ਕਿਹਨੇ ਕਿਹਾ ਉਰੇ ਮਾਲ ਮਿਲਦਾ?
ਪਿੰਡ ਤਾਂ ਸਾਡਾ ਸੁਧਾਰ ਆ ਵੀਰੇ।
ਇਹ ਤਾਂ ਕੰਮ ਕਰਦੇ ਆ ਪੁੱਟੇ ਕਾਲਜ।
ਪੁੱਟਾ ਕਾਲਜ ਸਾਡਾ ਕੰਮ ਚੱਲਦਾ। ਇੱਕ ਦਿਨ ਹੀ ਆਇਆ ਸੀਗਾ ਮੈਂ। ਉਦੋਂ ਮੁੜ ਕੇ ਨਹੀਂ ਆਇਆ। ਇੱਕ ਦਿਨ ਹੀ ਆਇਆ ਸੀ। ਮੈਂ ਤੈਨੂੰ ਕਹੀ ਜਾਂਦਾ ਸੀਗਾ, ਮੈਂ ਕਿਹਾ ਰਹਿਣ ਦੇ ਰਹਿਣ ਦੇ, ਸਿੱਧਾ ਲੰਘ ਚੱਲ, ਕੰਮ ਤੋਂ ਅੱਗੇ ਲੇਟ ਆ। ਇਹੀ ਕਹਿੰਦਾ, ਕਹਿੰਦਾ ਨਹੀਂ ਲੈ ਕੇ ਜਾਣਾ।
ਹਾਂ ਬਈ, ਤੈਨੂੰ ਕਿਹਨੇ ਕਿਹਾ ਇੱਥੇ ਮਾਲ ਮਿਲਦਾ?
ਵੀਰੇ, ਉਹ ਬੰਦਾ ਜਿਹੜਾ ਉੱਥੇ
ਉਹ ਇਹਦਾ ਫੋਨ ਤੋਂ ਲਾ ਲਾਜ ਲਓ।
ਹਾਂ।
ਹੁਣ ਕਹਿੰਦੇ ਉੱਥੋਂ ਲਿਆ ਜੀ ਮੇਰੇ।
ਉਹਨੇ ਨਕਸ਼ਾ ਬਣਾਤਾ ਤੇਰੇ ਦਿਮਾਗ 'ਚ, ਸਿੱਧਾ ਤੂੰ ਉਰੇ ਪਹੁੰਚ ਗਿਆ।
ਬਸ ਤੁਸੀਂ ਕਹਤਾ ਜੀ, ਅੱਜ ਤੋਂ ਬਾਅਦ ਦਿਖਦੇ ਨਹੀਂ।
ਮੈਂ ਤੈਨੂੰ ਕੀ ਪੁੱਛਦਾ, ਉਹਨੇ ਨਕਸ਼ਾ ਬਣਾਤਾ, ਤੈਨੂੰ ਘਰ ਵੀ ਪਤਾ ਲੱਗ ਗਿਆ ਵੀ ਕਿੱਥੇ ਮਿਲਦਾ ਮਾਲ।
ਨਹੀਂ ਨਹੀਂ, ਇੱਕ ਦਿਨ ਲੈ ਕੇ ਗਿਆ
ਨਹੀਂ ਜੀ, ਅਸੀਂ ਤਾਂ ਪੁੱਛ ਕੇ ਆਏ ਜੀ, ਅਸੀਂ ਘਰੇ ਨਹੀਂ।
ਕਿਹਨੂੰ ਪੁੱਛ ਕੇ ਆਇਆ ਘਰ? ਤੈਨੂੰ ਅੱਛਾ ਦੱਸੂ ਵੀ ਗਾਂਜਾ ਕਿੱਥੇ ਮਿਲਦਾ।
ਨਹੀਂ ਨਹੀਂ
ਜੀ।
ਹਾਂ।
ਉਹਦਾ ਸਰਦਾਰ ਆਊਗਾ ਫੇਰ ਹੀ ਜਾਣ ਦੇਣਾ।
ਪੈਸੇ ਦਿਹਾੜੀਆਂ ਨਾਲ ਫੇ ਗਾਂਜਾ ਵੀ ਤਾਂ ਚੰਗਾ ਲੱਗਦਾ ਤਾਂ ਵੀ ਕਿਹੜਾ ਬੰਦਾ।
ਉਹ ਸੱਦ ਉਹਨੂੰ ਜਿਹਨੂੰ ਲੈ ਕੇ ਜਾਣਾ।
ਲੈ ਸੱਦ ਤੂੰ ਜਗਤਾਰ ਲੱਭ ਜੇ ਨਾ ਗਏ ਕੰਮ ਤੇ ਗਾਹਾਂ ਫੜਾਊਂ ਮੈਂ।
ਜਗਤਾਰ ਨੂੰ ਸੱਦ।
ਨਹੀਂ ਨਹੀਂ।
ਸੱਦ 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 ਉਹਨਾਂ ਨੂੰ, ਸੱਦ ਉਹਨਾਂ ਫੋਨ ਲਾ।
ਬਾਈ ਕੀ ਕਰਨਾ ਹੈ ਨਾਰਗਲ ਹੈ? ਉੱਚੀ ਬੋਲ।
ਗਾਂਜਾ ਲੈਣਾ ਹੈ।
ਕਿੰਨਾ ਦੇ ਘਰੋਂ ਲੈਣਾ ਗਾਂਜਾ?
ਆਰੇ ਟੋਬੇ ਤੇ ਘਰ ਨਾਲ ਹੀ ਉਹਦੇ ਪਰ।
ਕਿੰਨਵੀਂ ਵਾਰ ਆਇਆ ਨਾਰਗਲ ਚ?
ਚੌਥੀ ਪੰਜਵੀਂ ਵਾਰੀ ਆਇਆ ਵੀਰੇ।
ਚੌਥੀ ਪੰਜਵੀਂ ਵਾਰ ਤਾਂ ਨਹੀਂ ਆਇਆ, ਆਉਂਦੇ ਤਾਂ ਪੱਕੇ ਹੋ ਗਾਂਜੇ ਤੇ, ਅੱਜ ਦਾ ਤਾਂ ਲੱਗਿਆ ਨਹੀਂ ਹੋਏਗਾ ਤੂੰ।
ਹਾਂਜੀ ਹਾਂਜੀ।
ਫੇਰ ਉਹਨੂੰ ਬੰਦਿਆਂ ਵਾਂਗੂ ਅੱਜ ਸਮਝਾਤਾ ਬਾਈ ਨਾਰਗਲ ਚ ਗਾਂਜਾ ਲੈਣ ਨਹੀਂ ਆਉਣਾ ਤੁਸੀਂ। ਤੈਂ ਨਾਰਗਲ ਚ ਵੜਨਾ ਨਹੀਂ ਕਿਹੜਾ ਹੈ?
ਅਰੇ ਉਹ ਬੜੀ ਜਮਾਲ ਜੀ ਲੈਣਾ ਹੈ।
ਕਿਹੜੀ ਪੁੜੀ, ਕਿਹੜਾ ਮਾਲ?
ਮਾਲ ਦਾ ਨਾਂ ਤਾਂ ਦੱਸ। ਹੈ?
ਮਾਲ ਦਾ ਹੈ?
ਭੰਗ ਲੈਣਾ ਹੈ।
ਗਾਂਜਾ। ਤੈਨੂੰ ਕਿਹਨੇ ਕਿਹਾ ਇੱਥੇ ਮਾਲ ਮਿਲਦਾ?
ਇਦਾਂ ਹੀ ਹੈ ਯਾਰ।
ਇਦਾਂ ਨਹੀਂ ਆਇਆ ਹੈਗਾ, ਰੋਜ਼ ਲੈਣ ਆਉਂਦੇ ਹੋ ਤੁਸੀਂ।
ਮੈਂ ਤਾਂ
ਰੋਜ਼ ਤਾਂ ਨਹੀਂ ਆਉਂਦੇ।
ਕਿੰਨੇ ਟਾਈਮ ਬਾਅਦ ਆਏ ਸੀ?
ਪਹਿਲੀ ਵਾਰ ਆਏ ਸੀ।
ਪਹਿਲੀ ਵਾਰ। ਤੈਨੂੰ ਸਿੱਧਾ ਪਤਾ ਲੱਗ ਗਿਆ ਵੀ ਘਰ ਕਿੱਥੇ ਆ, ਤੂੰ ਮੋਟਰਸਾਈਕਲ ਸਿੱਧਾ ਲਿਆ ਕੇ ਲਾਇਆ ਉੱਥੇ।
ਨਾ ਵੀਰੇ ਸੋਹ ਲੈ, ਮੈਂ ਤਾਂ ਅੰਮ੍ਰਿਤਸਰੋਂ ਆਇਆ।
ਮੋਟਰ ਅੰਬਰ ਅੱਗੇ ਵੀ ਇੱਥੇ ਮਾਲ ਮਿਲਦਾ।
ਰਿਸ਼ਤੇਦਾਰੀ ਤੇ
ਕਿੱਥੇ ਆ ਰਿਸ਼ਤੇਦਾਰੀ?
ਫੇ ਤੈਨੂੰ ਕਿਵੇਂ ਪਤਾ ਲੱਗ ਗਿਆ ਮਾਲ ਇੱਥੇ ਮਿਲਦਾ?
ਇੱਧਰ ਹੀ ਦੱਸ ਦਿੰਦੇ ਕੋਈ ਨਹੀਂ।
ਸਿੱਧਾ ਟਿਕਾਣੇ ਤੇ ਮੋਟਰਸਾਈਕਲ ਲਾਇਆ, ਸਿੱਧਾ ਟਿਕਾਣੇ ਤੇ ਜਿੱਥੇ ਮਿਲਦਾ।
ਕੌਣ ਦੱਸਦਾ?
ਲੈਣ ਕਿੰਨਾ ਦਿਓ? ਨਾ ਹਲੇ ਤੇ ਪਤਾ ਹੀ ਲੱਗਿਆ ਇੱਦਾਂ।
ਹਾਂ।
ਕਿਹਨੇ ਦੱਸਿਆ? ਦੱਸਿਆ ਸੀ ਕਿਸੇ ਨੇ ਕਹਿੰਦੇ।
ਦੱਸ ਕਿਹਨੇ ਦੱਸਿਆ ਨਾਮ?
ਦੱਸਿਆ ਨਾਮ ਦੱਸ।
ਨਾਮ ਦਾ ਪਤਾ ਨਹੀਂ ਹੁਣ, ਦੱਸ ਦਿੰਦੇ ਤੇਰੇ ਮੇਰੇ ਵਰਗੇ।
ਤੇ
ਤੇਰੇ ਵਰਗੇ ਨਹੀਂ ਕਹਿੰਦੇ ਵੀਰ ਅਸੀਂ।
ਹਾਂ, ਦੰਦ ਨਾ ਕੱਢ।
ਗਲਤੀ ਹੋ ਗਈ।
ਆਹ ਕਿੱਥੋਂ ਫੜਿਆ, ਕਿਹਦੇ ਘਰੋਂ ਨਿਕਲਿਆ?
ਇਹ ਇੱਧਰ ਨੂੰ ਆਇਆ ਬਾਈ, ਇੱਧਰ ਨੂੰ।
ਮੈਂ ਉਹੀ ਕਹਿਣਾ ਵੀ ਨਾਰਗਲ ਚ ਕਰਨ ਕੀ ਆਇਆ, ਤੈਨੂੰ ਉਹੀ ਤਾਂ ਪੁੱਛਦਾ।
ਇਹ ਨੀ ਮੈਨੂੰ ਪਤਾ ਬਾਈ, ਇਹ ਪੂਰੀ ਗਾਂਜਾ ਗੁੰਜਾ ਜ਼ਰੂਰ ਪੀਂਦਾ, ਮੇਰੇ ਨਾਲ ਕੰਮ ਤੇ ਲੱਗਿਆ ਮੁੰਡਾ।
ਹਾਂ।
ਸਾਡਾ ਗਵਾਂਢੀ ਵੀ ਆ।
ਹਾਂ।
ਇਹ ਸਾਡਾ ਗੁੱਜਰ ਵਾਲਾ ਕੰਮ ਚੱਲਦਾ ਵਾ।
ਪਹਿਲਾਂ ਲੋਹਗੜ੍ਹ ਕਹਿੰਦਾ ਸੀ ਆ ਹੁਣੇ।
ਲੋਕ ਠੇਕੇਦਾਰ ਆ।
ਇੱਕ ਮਿੰਟ।
ਲੋਹਗੜ੍ਹ।
ਇੱਕ ਜਣਾ।
ਲੋਹਗੜ੍ਹ ਠੇਕੇਦਾਰ ਆ ਸਾਡਾ ਬਾਈ।
ਹਾਂ।
ਉੱਥੇ ਹੀ ਸਮਾਨ ਚੱਕਦੇ ਅਸੀਂ ਲੋਹਗੜ੍ਹ, ਗੁੱਜਰ ਵਾਲਾ ਸਾਡਾ ਕੰਮ ਚੱਲਦਾ।
ਨਾਰਗਲ ਚ ਹੀ ਗਾਂਜਾ ਮਿਲਦਾ ਤੁਹਾਨੂੰ?
ਯਾਰ ਇੱਧਰ ਹੀ ਲੰਘ ਰਿਹਾ ਦਾ ਮੁੰਡਾ ਮੇਰਾ, ਤਿੰਨ ਚਾਰ ਕੁ ਦਿਨ ਦਾ ਲੱਗਿਆ, ਮੈਨੂੰ ਤਾਂ ਪਤਾ ਨਹੀਂ ਵੀਰੇ। ਅੱਗੇ ਮੈਂ ਤੁਹਾਡੇ ਪਿੰਡ ਵਾਲੇ ਕੁਲਵੀਰੇ ਨਾਲ ਲੱਗਿਆ ਰਿਹਾ ਤੁਹਾਡੇ ਪਿੰਡ।
ਤੂੰ ਕੀ ਖਾਨਾ?
ਹੈ?
ਤੂੰ ਕੀ ਖਾਨਾ?
ਖਾਂਦਾ ਤਾਂ ਨਹੀਂ, ਮੈਂ ਤਾਂ ਦਾਰੂ ਪੀਂਦਾ ਬਾਈ ਸ਼ਾਮ ਨੂੰ।
ਦਾਰੂ ਤਾਂ ਨਹੀਂ, ਹੋਰ ਵੀ ਕੋ ਖਾਨਾ?
ਨਹੀਂ, ਗੋਲੀ ਗੋਲੀ ਮਾੜੀ ਮੋਟੀ ਖਾ ਲਈ ਦੀ ਆ।
ਗੋਲੀ ਕਿੱਥੋਂ ਲੈਣਾ?
ਉਹ ਤਾਂ ਮਿੱਤਲ ਦੇ ਮੰਗਾ ਲਈ ਦੀ ਆ।
ਸਹੀ ਆ।
ਜਿਵੇਂ ਕਹੋਗੇ ਵੀਰੇ ਉਵੇਂ।
ਪਿੰਡ ਕਿਹੜਾ? ਪਿੰਡ ਕਿਹੜਾ ਵੀਰੇ ਤੁਹਾਡਾ?
ਹੈ?
ਲਹਿਰਾ ਕਿੱਡੀ ਕਿੱਡੀ ਦੂਰ ਉਹਨਾਂ ਦਾ ਹੀ ਲਹਿਰਾ ਵਾ।
ਕੀ ਕਰਨਾ ਇਹ?
ਸੱਚ ਸੱਚ
ਸੱਚ ਦੱਸ ਦੇ, ਕੀ ਲੈਣਾ ਹੈ ਉਹ ਦੱਸ ਦੇ ਬਸ।
ਸਮਾਨ ਲੈਣਾ ਜੀ।
ਕਿਹੜਾ ਸਮਾਨ?
ਉਹ ਵੇਚਦਾ ਸੀਗਾ ਗਾਂਜਾ ਵੀਰੇ ਉਹ।
ਹਾਂ, ਤੁਹਾਨੂੰ ਕਿਹਨੇ ਕਿਹਾ ਇੱਥੇ ਨਾਰਗਲ ਗਾਂਜਾ ਮਿਲਦਾ?
ਪਤਾ ਨਹੀਂ ਯਾਰ, ਡਰਾਈਵਰ ਆ ਬੰਦਾ ਇੱਕ।
ਡਰਾਈਵਰ ਨਹੀਂ ਆਏ, ਪਹਿਲੀ ਵਾਰ ਨਹੀਂ ਆਏ, ਸਿੱਧਾ ਟਿਕਾਣੇ ਤੇ ਰੁਕੇ ਹੋ ਤੁਸੀਂ, ਕਿਸੇ ਹੋਰ ਘਰੇ ਨਹੀਂ ਰੁਕੇ।
ਕਿੰਨੀ ਵਾਰ ਆਏ ਹੋ?
ਪਹਿਲਾਂ ਵੀ ਆਉਨੇ ਹੋ ਤੁਸੀਂ, ਦੱਸ ਦਿਓ ਵੀ ਅਸੀਂ ਆਉਨੇ ਆ।
ਮੈਂ ਤਾਂ ਪਹਿਲੀ ਵਾਰ ਆਇਆ ਬਾਈ ਜੀ, ਤੁਹਾਨੂੰ ਐਵੇਂ ਕਹਾਂ।
ਆ ਕਿੰਨੀ ਵਾਰ ਆਇਆ?
ਮੈਂ ਤਾਂ ਵੀਰੇ ਅੱਜ ਹੀ ਆਇਆ, ਮੈਨੂੰ
ਅੱਜ ਤੈਨੂੰ ਕਿਵੇਂ ਪਤਾ ਲੱਗ ਗਿਆ ਉਹੀ ਘਰੇ ਮਿਲਦਾ ਗਾਂਜਾ?
ਤੁਸੀਂ ਯਾਰ ਦੇਖ ਗੱਲ
ਪਤਾ ਹੀ ਨਹੀਂ, ਸੌਣ ਲੱਗੇ।
ਰੁਕਿਆ ਮੋਟਰਸਾਈਕਲ ਉੱਥੇ ਆ ਕੇ, ਅਜੇ ਤੈਨੂੰ ਪਤਾ ਹੀ ਨਹੀਂ।
ਥੋੜੀ ਪਤਾ, ਮੈਂ ਤਾਂ ਲੁਧਿਆਣਿਓਂ ਲੈ ਕੇ ਆਉਣਾ ਬਾਈ ਉਸਤਾਦ ਜੀ ਮੈਂ।
ਤੇ ਉੱਥੇ ਕਿਉਂ ਰੋਕਿਆ ਮੋਟਰਸਾਈਕਲ ਤਾਂ?
ਆਈ ਮੈਂ।
ਨਾ ਰੋਕਿਆ ਕਿਉਂ ਮੋਟਰਸਾਈਕਲ?
ਸਰਪੰਚ ਸਾਹਿਬ, ਮੈਂ ਤੁਹਾਨੂੰ ਗੱਲ ਦੱਸਦਾ, ਇਹ ਬੰਦਾ ਨਾ ਮੇਰੇ ਕੋਲ ਕਰਦਾ ਕੰਮ ਘਰੇ ਮੇਰੇ।
ਹਾਂ।
ਹਾਂ, ਅੱਜ ਇਹਦੇ ਨਾਲ ਦੇ ਦਿਹਾੜੀ ਆਏ ਨਾ ਕੰਮ ਕਰਨਾ।
ਹਾਂ।
ਇਹ ਬਾਈ ਕਹਿੰਦਾ ਮੈਂ ਵੀ ਔਖਾ, ਮੈਂ ਤਾਂ ਲੈ ਕੇ ਆਉਣਾ ਕਿ ਲੁਧਿਆਣੇ ਚਲੇ ਜਾਂਦਾ, ਇਹ ਮੈਨੂੰ ਪੈਸੇ ਲੈ ਜਾਂਦਾ।
ਹਾਂ।
ਉੱਥੋਂ ਜਾ ਕੇ ਲੈ ਆਉਂਦਾ।
ਹਾਂ।
ਕਿਸੇ ਨੇ ਦੱਸਤਾ ਫੋਨ ਕਰਕੇ ਵੀ ਉੱਥੋਂ ਮਿਲਦਾ।
ਕਿਸੇ ਨੇ ਨਹੀਂ ਦੱਸਿਆ ਬਾਈ, ਤੂੰ ਪਹਿਲੀ ਵਾਰ ਨਹੀਂ ਆਇਆ।
ਨੰਬਰ ਦੇ ਨੰਬਰ।
ਟਿਕਾਣੇ ਤੇ ਨਹੀਂ ਪਹੁੰਚਦਾ। ਕਿਸੇ ਨੇ ਫੋਨ ਕਰ, ਇੱਕ ਮਿੰਟ।
ਮੇਰੇ ਨਾਲ ਕੋਈ ਲਿੰਕ।
ਚੱਲ ਫੋਨ ਕਰਕੇ ਤੈਨੂੰ ਦੱਸ ਵੀ ਦਿੱਤਾ ਕਿਸੇ ਨੇ, ਚੱਲ ਇਹਨੂੰ ਦੱਸਤਾ ਜਾਂ ਤੈਨੂੰ, ਤੇਰੇ ਦਿਮਾਗ 'ਚ ਮੈਪ ਬਣਾਤਾ ਵੀ ਮੋਟਰਸਾਈਕਲ ਉੱਥੇ ਹੀ ਰੁਕੂ ਜਾ ਕੇ।
ਇਹ ਪਹਿਲਾਂ
ਨਹੀਂ, ਪਹਿਲਾਂ ਆਉਂਦੇ ਹੋਣਗੇ ਬੰਦੇ।
ਹਾਂ।
ਹਾਂ, ਇਹ ਗੱਲ ਹੋਈ ਨਾ, ਪਹਿਲਾਂ ਆਉਂਦੇ ਹੋਣਗੇ ਵੀਰ ਜੀ ਬੰਦੇ।
ਰੋ ਗੱਲ ਤੇ ਆਓ ਨਾ।
ਕੋਈ ਲਿੰਕ ਨਹੀਂ ਇਹਦੇ ਨਾਲ।
ਇਹ ਮੁੰਡਾ ਪਹਿਲਾਂ ਆਉਂਦਾ ਹੋਊ।
ਆਧਾਰ ਪ੍ਰੂਫ ਦੇ ਆਪਦਾ ਲਹਿਰੇ ਦਾ ਵੀ।
ਆਪਾਂ ਕਿਸੇ ਤੋਂ ਲਿਆ ਜਾਂ ਤੁਸੀਂ ਇਹ ਵੇਖ ਲਓ। ਆਹ ਫੜਿਆ ਜੀ ਇਹਨਾਂ ਤੋਂ।
ਵੀਰੇ ਦੇਖ, ਅੱਜ ਤੋਂ ਬਾਅਦ ਆਪਾਂ ਨਾਰੰਗਵਾਲ ਚ ਗਾਂਜਾ ਲੈਣ ਨਹੀਂ ਆਉਣਾ।
ਆਹ ਬੰਦਿਆਂ ਤੋਂ।
ਸਾਡੇ ਹੈਗੀ ਸਖਤਾਈ ਪੂਰੀ।
ਨਹੀਂ, ਠੀਕ ਆ ਵੀਰੇ।
ਠੀਕ ਆ, ਪਤਾ ਕੀ ਆ?
ਇਹ ਵੈਸੇ ਹੀ ਲਿਆ ਨਹੀਂ ਵੀਰੇ, ਤੋੜ ਕੇ
ਮੈਂ ਸਮਝ ਗਿਆ, ਇਹ ਤਾਂ ਲੈ ਕੇ ਆ, ਤੋੜ ਕੇ ਸੁਕਾਇਆ ਵਾ, ਲੈ ਕੇ ਆ। ਆਪਾਂ ਗਾਂਜਾ ਲੈਣ ਨਹੀਂ ਆਉਣਾ ਮੇਰਾ ਵੀਰ।
उसने क्या बोला था? वापस चले जाओ बोला उसने?
बोला कि इधर क्या करने आया?
हाँ, नहीं, वो खड़ा था वो।
ਕੀ ਕਰਨਾ ਹੈ ਉਰੇ?
इधर।
ਕੀ ਕਰਨਾ ਹੈ ਉਰੇ?
इधर हम आए थे।
ਕੀ ਕਰਨਾ ਆ?
ਬੋਲੇ ਮਾਰੋ ਨਾ ਜੇ।
ਰਹਿਣਾ ਕਿੱਥੇ ਆ?
ਇਹ ਸਰਵਿਸ ਕਰਾਂ।
ਹੈਂ? ਕਿਹੜੇ ਸੈਲਰ ਚ ਆ? ਲੋਹਗੜ੍ਹ ਵਾਲੇ ਚ ਸਾਰੀ ਉੱਥੋਂ ਵੀ ਲੇਬਰ ਆਉਂਦੀ ਆ। ਕੀ ਕਰਨਾ ਆ?
ਸਮਾਨ ਲੈਣਾ।
ਸੱਚ ਬਤਾ ਦੇ
ਸੱਚ ਬਤਾ ਦੇ, ਕੁਝ ਨਹੀਂ ਬੋਲेंगे।
ਇਹ ਤਾਂ ਥਾਣੇ ਜਾਣਾ, ਉਸ ਹਿਸਾਬ ਨਾਲ ਦੱਸ।
सेलर में रहते थे ना, वहाँ पर बंदा बोला था कि इधर पीने वाला मिलता है।
हाँ, क्या मिलता है?
ਤੂੰ ਕੀ ਕਹਿੰਦਾ ਸੀ?
क्या नाम बोल, क्या मिलता है?
ਉੱਚੀ ਬੋਲ, ਉੱਚੀ ਬੋਲ, ਕਿਆ ਮਿਲਤਾ ਹੈ?
वो लेने आए थे। कितने अभी तू बोल रहा था सड़क पे जाना है।
ਫਿਰ ਉਹਨਾਂ ਦੇ ਕੰਨੀ ਕੱਢ ਦੋ ਸਾਰੇ।
हम लोग नवे स्टोर पे आए हैं, वो बन रहा है नवे स्टोर, वहीं से सेलर्स का बंदा बोला कि
ਨਾ, ਤੈਨੂੰ ਉਹਨੇ ਦੱਸਤਾ ਤੇ ਤੂੰ ਐ ਸਿੱਧਾ ਟਿਕਾਣੇ ਤੇ ਪਹੁੰਚ ਗਿਆ। ਤੇਰੇ ਦਿਮਾਗ 'ਚ ਮੈਪ ਬਣਾਇਆ ਸੀ ਉਹਨੇ।
ਨੀਲੂ ਖੜਾ ਉੱਥੇ, ਰਾਜੂ ਯਾਰ, ਨੀਲੂ ਇਹਨਾਂ ਨੂੰ ਮੋੜਨ ਲੱਗਿਆ।
ਉਹ ਤਾਂ ਮੋੜੀ ਜਾਂਦਾ।
ਅਸੀਂ ਤਾਂ ਮਗਰੀ ਤੁਰ ਪਏ ਇਹਨਾਂ ਦੇ, ਸਾਨੂੰ ਪਤਾ ਲੱਗ ਗਿਆ ਵੀ ਬੰਦੇ ਪੈਦਲ ਵਾਲੇ।
ਸਿੱਧਾ ਪਹੁੰਚ ਗਿਆ ਇੱਥੇ। ਕਿਹਨੂੰ ਪੁੱਛ ਕੇ ਆਇਆ ਤੂੰ ਪਿੰਡ 'ਚ ਵੀ ਘਰ ਕਿੱਥੇ ਆ?
ਕੀ ਕਰਨਾ ਸੀ?
ਗਾਜਰ ਲੈਣ ਆਏ ਜੀ।
ਕਿੱਥੋਂ?
ਆਸੀ ਤੋਂ ਆਏ ਜੀ।
ਨਾ ਨਾ, ਲੈਣਾ ਕਿੱਥੋਂ ਦੀ ਗਾਂਜਾ?
ਇੱਥੋਂ ਨਾਰਗਲ ਜੀ।
ਕਿੱਥੋਂ?
ਨਾਰੰਗਵਾਲ ਚ ਕਿੱਥੋਂ?
ਇਹ ਨੌ ਨਹੀਂ ਪਤਾ, ਮੈਂ ਪਹਿਲੇ ਹੀ ਗਿਰੇ ਆਇਆਗਾ।
ਜ਼ਿੰਦਗੀ 'ਚ ਪਹਿਲੀ ਵਾਰੀ ਆਇਆ?
ਪਹਿਲੇ ਗਿਰੀ।
ਸਿੱਧਾ ਹੀ ਪਹੁੰਚ ਗਿਆ ਉਰੇ, ਐਡਰੈਸ ਪਤਾ ਨਹੀਂ?
ਨਹੀਂ, ਮੈਨੂੰ ਦੱਸਿਆ ਕਿਸੇ।
ਕਿਹਨੇ ਦੱਸਿਆ?
ਨਾ ਨਾ, ਕਿਹਨੇ ਦੱਸਿਆ?
ਉਹਨੂੰ ਵੀ ਨਹੀਂ ਜਾਣਦਾ ਮੈਂ।
ਚੱਲ ਤੈਨੂੰ ਦੱਸਤਾ, ਤੈਨੂੰ ਉਹਨੇ ਨਕਸ਼ਾ ਬਣਾਤਾ ਵੀ ਤੂੰ ਪਹੁੰਚ ਗਿਆ ਸਿੱਧਾ ਹੀ।
ਨਹੀਂ ਵੀਰੇ, ਨਹੀਂ।
ਫੇਰ ਬਾਂਦਰਾਂ ਕੱਢ।
ਕਿਹੜਾ ਪਿੰਡ ਹੈ?
ਭਾਈ ਅਸੀਂ ਤਾਂ ਬਿਹਾਰ ਦਾ ਵੀ।
ਇੱਥੇ ਕਿੱਧਰ
ਆਸੀ।
ਅਸੀਂ ਇਹ ਦੂਜਿਆਂ ਦੇ।
ਕਿਹੜੇ ਦੂਜਿਆਂ ਦੇ? ਫੋਨ ਲਾ ਮਾਲਕਾਂ ਨੂੰ।
ਮਾਲਕ ਸੱਦ।
ਮਾਲਕਾਂ ਨੂੰ ਸੱਦ, ਫੋਨ ਲਾ।
ਓਏ।
ਫੋਨ ਲਾ, ਫੋਨ ਲਾ।
ਮਾਲਕ ਨੂੰ ਫੋਨ ਲਾ।
ਫੋਨ ਕੱਢ।
ਦੋਜੀਆਂ ਨੂੰ ਫੋਨ ਲਾ ਮਾਰ।
ਜਿਹੜਾ ਮਰਜ਼ੀ ਆ ਲਾ ਫੋਨ।
ਫੋਨ ਲਾਓ।
ਆ ਕਿੰਨਾ ਦਾ
ਤੂੰ ਨਾਲ
ਇਹ ਵੀ ਇਹ ਕੰਮ ਕਰਦੇ ਆਲੂਆਂ ਵਾਲੇ ਬੰਦੇ ਨੇ।
ਕਿੱਥੇ ਰਹਿੰਦਾ ਇਹ?
ਉਹਨਾਂ ਡਰਾਈਵਰ ਮੈਂ।
ਲਾ ਫੋਨ
ਫੋਨ ਲਾ, ਫੋਨ ਲਾ।
ਤੂੰ ਵਿੱਚ ਹੋਏ
ਕਿੱਥੋਂ ਲੈਣਾ ਸੀ?
ਉਹ ਇੱਥੇ ਮਿਲਦਾ ਨਹੀਂ, ਨਾਮ ਨਾਮ।
ਕਿੱਥੇ ਘਰ ਆ?
ਆ ਸਾਹਮਣੇ ਚ।
ਟੋਬੇ ਨਾਲ?
ਹਾਂ ਜੀ।
ਕੀ ਨਾਮ ਆ ਬੰਦੇ ਦਾ?
ਬੰਦੇ ਦਾ ਨਾਮ ਨਹੀਂ ਜਾਣਦਾ।
ਘਰੋਂ ਤੋਂ ਲੈਣਾ ਆਉਂਦਾ?
ਮੈਂ ਬਸ ਅੱਜ ਹੀ ਤਾਂ ਆਇਆ ਹੈਗਾ, ਮੈਨੂੰ ਬੰਦੇ ਦੱਸਿਆ ਥਾ ਤੈਂ ਕਰਕੇ।
ਅੱਛਾ, ਕਿ ਕਿਹੜੇ ਪਿੰਡੋਂ ਆਇਆ ਤੂੰ?
ਮੈਂ ਮਹਿਮਾ ਸਿੰਘ ਜੀ।
ਹੋਰ ਕਿੰਨੇ ਬੰਦੇ ਆਉਂਦੇ ਆ ਤੇਰੇ?
ਬਸ ਹੋਰ ਕੋਈ ਨਹੀਂ ਆਉਂਦਾ ਜੀ।
ਸਹੀ ਸਹੀ ਦੱਸ ਦੇ।
ਸਹੀ ਸਹੀ ਦੱਸਦਾ, ਮੈਂ ਇਕੱਲੇ ਹੀ ਆਉਂਦਾ ਥਾ।
ਕਿੰਨੇ ਟਾਈਮ ਬਾਅਦ ਰੋਜ਼ ਆਉਣਾ?
ਮੈਂ ਅੱਜ ਹੀ ਤਾਂ ਆਇਆ।
ਕਿੰਨੇ ਟਾਈਮ ਬਾਅਦ ਆਇਆ?
ਨਹੀਂ ਆਏ ਕਿਵੇਂ ਤੈਨੂੰ ਘਰ ਤਾਂ ਪਤਾ?
ਕਿੰਨੇ ਟਾਈਮ ਬਾਅਦ ਆਇਆ?
ਕਿਸੇ ਨੇ ਦੱਸ ਕੇ ਭੇਜਿਆ ਟਿਕਾਣੇ ਤੇ?
ਅੱਜ ਮੈਂ 20-25 ਰੋਜ਼ ਹੋ ਗਿਆ।
20 25 ਉਦੋਂ ਸਰ ਗਿਆ ਸੀ ਇੱਕ ਉਹਦੇ ਨਾਲ ਹੀ।
ਨਹੀਂ ਫਿਰ ਪੈਸੇ ਪੈਸੇ ਨਹੀਂ ਥਾ ਮੇਰੇ ਕੋਲ।
ਕਿਹਦੇ ਕੋਲੇ ਆਇਆ? ਕਿਹਦੇ ਕੋਲ ਆਇਆ? ਕਿਹਦੇ ਕੋਲ ਆਇਆ?
ਪੁਲਿਸ ਨੂੰ ਕਰੋ ਨਾ।
ਕਿਹਦੇ ਕੋਲ?
ਬੰਦੇ ਦਾ ਨਾਮ ਦੱਸ ਦੇ, ਨਹੀਂ ਪੁਲਿਸ ਕੋਲ ਲੈ ਜਾਣਾ ਤੈਨੂੰ ਫੜ ਕੇ।
ਕਿਹਦੇ ਕੋਲ ਹੈ?
ਘਰ ਦੱਸ ਦੇ।
आ ना आ मैं नाम नहीं ਦੱਸਦਾ, नाम नहीं जानता है। आज है घर।
ਹਾਂ, ਟੋਬੇ ਕੋਲੇ।
हाँ जी।
ਅੱਛਾ, ਠੀਕ।
ਕਿਹੜਾ ਪਿੰਡ ਕਿਹੜਾ ਤੇਰਾ?
मैं महिमा सिंह।
ਹੁਣ ਤਾਂ ਗਾਹਾਂ ਤੋਂ ਨਾਰੰਗਵਾਲ ਦੇ ਵਿੱਚ ਆਉਣਾ ਨਹੀਂ ਹੈਗਾ।
हाँ जी।
ਜੇ ਤੂੰ ਆ ਗਿਆ ਤਾਂ ਜਿਹੜੇ ਤੇਰੇ ਹੋਰ ਵੀ ਲੈਣ ਆਉਂਦੇ ਆੜੀ ਊੜੀ, ਉਹਨਾਂ ਨੂੰ ਆਪਦਾ ਸਮਝਾ ਦੇ
ਨਾਰੰਗਵਾਲ ਦੇ ਵਿੱਚ ਨਸ਼ਾ ਬੰਦ ਆ ਹੁਣ।
ਠੀਕ ਹੈ ਜੀ।
ਵੀ ਜੇ ਇੱਥੇ ਗਏ ਹੋ ਤਾਂ ਉਹਨਾਂ ਦੇ ਕੁੱਟ ਪੈਣਗੀਆਂ, ਤੈਨੂੰ ਇੰਨੀ ਗੱਲ ਦੱਸ। ਠੀਕ ਆ? ਫੈਕਟਰੀ 'ਚ ਕੰਮ ਕਰਦਾ ਤੂੰ?
ਨਹੀਂ ਜੀ, ਉਹ ਦੀਪਾ ਸਰਦਾਰ ਹੈ ਨਹੀਂ।
ਕਿਹੜਾ ਦੀਪਾ?
ਚੱਲ ਹੋਊਗਾ ਜਿਹੜਾ ਮਰਜ਼ੀ ਸਰਦਾਰ ਆ, ਤੈਨੂੰ ਕਹਿਤਾ।
ਚੱਲ ਜਿਹੜਾ ਮਰਜ਼ੀ ਸਰਦਾਰ ਆ, ਦੀਪੇ ਸਰਦਾਰ ਨੂੰ ਵੀ ਕਹਿ ਦੀ।
ਹਾਂ।
ਤੂੰ ਕਹਿ ਵੀ ਐਂ ਕਰਕੇ ਬੰਦਾ ਫੜ ਲਿਆ ਉੱਥੇ, ਨਹੀਂ ਤੈਨੂੰ ਪੁਲਿਸ 'ਚ ਚੁਕਾ ਦੇਣਾ ਸੀ।
ਨਾਰੰਗਵਾਲ ਚ ਨਸ਼ਾ ਬੰਦ ਆ, ਦੱਸ ਕੇ।
ਆ ਜਾਓ ਆਰਾਮ ਨਾਲ।
ਤੂੰ ਗਲਤ ਗੱਲਾਂ ਪਲੀਜ਼ ਯਾਰ ਵੀਰੇ।
ਘਰੇ ਗੱਲ ਕਰਾ ਦੇ ਮਾੜੀ। ਕੀ ਹੋਇਆ?
ਪਤਾ ਕੀ ਗੱਲ ਹੈ, ਅਸੀਂ ਜੇ ਹੁੰਦੇ ਤਾਂ ਤੈਨੂੰ ਆਪ ਕਹਿ ਦਿੰਦੇ, ਅਸੀਂ ਉੱਦਾਂ ਤੇ ਹੈ ਨਹੀਂ।
ਕੋਈ ਵੀ ਨਹੀਂ ਮੰਨਦਾ ਹੁੰਦਾ।
ਉਹ ਜਾਣੇ ਵੀਰੇ, ਨਹੀਂ ਯਾਰ, ਸਮਝਿਆ ਕਰ।
ਜਾਣੇ ਨਹੀਂ ਕਹਿਣਾ।
ਚੱਲ ਭਰਾ ਹੀ ਆ ਤੂੰ ਵੀਰੇ, ਚੱਲ ਭਰਾ ਵੀ ਨਹੀਂ, ਭਰਾ ਹੀ ਆ।
ਘਰੇ ਗੱਲ ਕਰਾ ਦੇ ਮਾੜੀ, ਉਹਨਾਂ ਨੂੰ ਕਹਿ ਦੇ। ਜੱਟ ਦੀ ਨਹੀਂ ਇੱਥੇ ਗੱਲ, ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ
ਲੱਗੇ ਹੁੰਦਾ ਨਾ, ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ।
ਨਸ਼ੇ ਨੂੰ ਟੱਕਰ, ਨਸ਼ੇ ਵੇਚਦੇ ਹੋ।
ਮੇਰੇ ਮੁੰਡੇ ਨੇ ਮਰਵਾਣਾ।
ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ।
ਫੇ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਨੂੰ ਰੋਕ। ਵੇਚੂ।
ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਹੁਣ ਵੇਚੂ।
ਨਾ ਨਾ, ਇੱਧਰ ਨੂੰ
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ।
ਨਹੀਂ ਨਹੀਂ, ਉਹ ਸ਼ਰਿਆਮ ਹੀ ਕਹੀ
ਤੂੰ ਪਹਿਲਾਂ ਵੀ ਵੇਚਦੀ ਆ ਹਨਾ? ਤੁਸੀਂ ਲੋਕਾਂ ਨੇ ਮਰਵਾਤੇ ਮੈਂ ਕੀ ਕਹਿੰਦਾ ਵੇਚ ਵੇਚ ਚੁੱਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੈਂ ਤੁਹਾਡਾ ਆਪਣਾ ਸਰਪੰਚ ਮਨਜਿੰਦਰ ਸਿੰਘ ਮਨੀ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਆਪਣੇ ਪਿੰਡ ਦੇ ਵਿੱਚ ਜੋ ਨਸ਼ੇ ਚੱਲ ਰਹੇ ਹਨ, ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਡਾਇਰੈਕਟ ਸਾਨੂੰ ਪੰਚਾਇਤ ਨੂੰ ਚੈਲੰਜ ਕੀਤਾ। ਮੈਂ ਆਪਣੀਆਂ ਮਾਈਆਂ ਨੂੰ, ਭੈਣਾਂ ਨੂੰ, ਚਾਚਿਆਂ ਨੂੰ, ਤਾਇਆਂ ਨੂੰ, ਬਜ਼ੁਰਗਾਂ ਨੂੰ ਬੇਨਤੀ ਕਰਦਾ ਕਿ ਅੱਜ ਤੁਹਾਡੇ ਸਾਥ ਦੀ ਲੋੜ ਹੈ ਤਾਂ ਜੋ ਅਸੀਂ ਇਹ ਨਸ਼ੇ ਬੰਦ ਕਰ ਸਕੀਏ। ਇਹਨਾਂ ਦੇ ਸਬੰਧ ਵਿੱਚ ਠੀਕ 9 ਵਜੇ ਇਕੱਠ ਸਰਪੰਚ ਦੇ ਘਰ ਦੇ ਅੱਗੇ ਰੱਖਿਆ ਗਿਆ ਹੈ। ਸਾਰਿਆਂ ਨੂੰ ਬੇਨਤੀ ਕਰਦਾ ਕਿ ਉਸ ਇਕੱਠ ਦੇ ਵਿੱਚ ਪਹੁੰਚਿਓ ਤਾਂ ਜੋ ਨਾਰੰਗਵਾਲ ਨੂੰ ਆਪਾਂ ਬਚਾ ਸਕੀਏ, ਨੌਜਵਾਨ ਪੀੜ੍ਹੀ ਨੂੰ ਬਚਾ ਸਕੀਏ। ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਸਾਰੇ 9 ਵਜੇ, ਠੀਕ 9 ਵਜੇ ਮਨੀ ਸਰਪੰਚ ਦੇ ਘਰ ਦੇ ਅੱਗੇ ਪਹੁੰਚਣ ਦੀ ਕਿਰਪਾਲਤਾ ਕਰਿਓ। ਤੁਹਾਡੀ ਉਡੀਕ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।